ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰੋ ਗੁਰੂ ਮਹਾਰਾਜ ਦੇ ਦਰਸ਼ਨ। ਤੇ ਆਪਾਂ ਕਰਮਾਂ ਵਾਲੇ ਆ ਵੀ ਸਾਡੇ ਘਰ ਗੁਰੂ ਮਹਾਰਾਜ ਨੇ ਇੰਨੇ ਕੁ ਜੋਗੇ ਕੀਤਾ। ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਤੇ ਹੁਣ ਹੋਣ ਲੱਗਾ ਪਾਠ, 12 ਵੱਜ ਗਏ ਆ। ਬਾਬਾ ਜੀ ਨੇ ਕਿਹਾ 12 ਵਜੇ ਆ ਜਾਂਗੇ। ਬਾਬਾ ਜੀ ਗਏ ਆ ਤੇ ਹੁਣ ਸੁਖਮਨੀ ਸਾਹਿਬ ਦਾ ਪਾਠ ਕਰਨਾ ਵਾ ਆਰੰਭ ਬਾਬਾ ਜੀ ਨੇ। ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਚਲੋ ਘਰ ਤੇ ਆਪਣਾ ਕਹਿ ਸਕਦੇ ਹਾਂ ਵੀ ਇੱਥੇ ਰਹਿਣ ਹੀ ਆਏ ਆ ਦੁਨੀਆ 'ਤੇ, ਮਾਲਕ ਤੇ ਆ ਬੈਠੇ ਆ। ਆਪਾਂ ਇੰਨੇ ਜੋਗੇ ਨਹੀਂ ਸੀ, ਗੁਰੂ ਮਹਾਰਾਜ ਨੇ ਸਾਨੂੰ ਮਾਣ ਬਖਸ਼ਿਆ, ਗ੍ਰਹਿ ਪ੍ਰਵੇਸ਼ ਕੀਤਾ ਆਪਾਂ ਇੱਥੇ। ਉਦੋਂ ਮਹਾਰਾਜ ਦਾ ਸਰੂਪ ਨਹੀਂ ਲਿਆਂਦਾ। ਹੁਣ ਪ੍ਰਭਾਤ ਫੇਰੀ ਆਉਣੀ, ਚਲੋ ਆਪਾਂ ਸੋਚਿਆ ਵੀ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਾ ਲਈਏ। ਤੇ ਇੱਕ ਰਾਤ ਸਾਡੇ ਗਰੀਬਾਂ ਦੇ ਘਰ ਵੀ ਗੁਰੂ ਮਹਾਰਾਜ ਨੇ ਆਣ ਕੇ ਚਰਨ ਪਰਸੇ।
ਸਗਾਰਿਆ ਗਰਭ ਅਗਨ ਮੈਂ ਜਿਨੇ ਉਬਾਰਿਆ, ਬਾਰ ਵਿਵਸਥਾ ਤੁਝੇ ਪਿਆਰਾ। ਦੂਧ ਭਾਤ ਜੋਬਨ ਭੋਜਨ ਸੁਖ ਸੂਤ, ਬਿਰਧ ਭਇਆ ਉਪਰ ਸਾਖ ਸੈਨ ਮੁਖ ਪਿਆਉ ਬੈਠ ਬਦੈਨ। ਇਹੋ ਨਿਰਗੁਣ ਗੁਣ ਕਸੂ ਨਾ ਬੂਝੈ, ਬਖਸ਼ ਲੇਹੁ ਤੋ ਨਾਨਕ ਸੀਜੈ। ਜੇ ਪ੍ਰਸਾਦ ਧਰ ਉਪਰ ਸੁਖ ਬਸੇ, ਸੁਤ ਪ੍ਰਾਤ ਵੀਰ ਬੰਤਾ ਸੰਗਤ ਸੇ। ਜੇ ਪ੍ਰਸਾਦ ਪੀਏ ਸੀਤਲ ਜਲਾ ਸੁਖਦਾਈ, ਪਵਨ ਭਾਵ ਮੁੱਲਾ। ਜੇ ਪ੍ਰਸਾਦ ਭੋਗੀ ਸਭ ਰਸਾ, ਸਗਲ ਸਮਗਰੀ ਸੰਗ ਸਾਧ ਵਸਾ। ਦੀਨੇ ਹਸਤ ਪਾਵ ਕਰਨ ਨਿਤ ਰਸਨਾ ਤਿਸੇ।
ਕੌਣ ਹੈ? ਇੱਧਰ ਵੇਖ ਕੇ ਬੋਲੋ, ਕੌਣ ਆ? ਜੋਤ ਵੀ ਡਾਊਨ ਤੇ ਫਤਿਹ ਵੀ ਡਾਊਨ। ਠੀਕ ਆ। ਫਤਿਹ ਅੱਜ ਉੱਠ ਗਿਆ ਸੀਗਾ 12 ਵਜੇ, ਕਿਉਂਕਿ ਪਾਠ ਹੋਣ ਲੱਗ ਪਿਆ ਤੇ ਫਤਿਹ ਉੱਠ ਗਿਆ 12 ਵਜੇ। ਸਭ ਨਾਲੋਂ ਪਹਿਲੇ ਤੇ ਮੈਂ, ਦੂਜੇ ਤੇ ਫਤਿਹ, ਬਾਕੀ ਸਾਰੇ ਬਾਅਦ ਚ।
ਪਹਿਲੇ ਨੰਬਰ ਤੇ ਤਾਂ ਮੈਂ ਉੱਠੀ, ਝੂਠੀ ਹੋ 11 ਵਜੇ ਦੀ।
ਪਹਿਲੇ ਤੇ ਤੂੰ?
ਆਹੋ।
ਤੇਰੇ ਤੋਂ ਤੇ ਫਿਰ ਵੀ ਮੈਂ ਪਹਿਲਾਂ ਦਾ ਉੱਠਿਆ।
ਮੈਂ ਤਾਂ ਡਬਲ ਤਾਂ ਸੁੱਤੀ ਨਹੀਂ ਯਾਰ, ਰਾਤੀ ਸੌਣ ਲੱਗਿਆ ਚਾਹ ਪੀ ਲਈ 9:30 ਵਜੇ ਨਾ, ਸਾਰੀ ਰਾਤ ਨੀਂਦ ਨਹੀਂ ਆਈ।
ਚਲੋ ਪ੍ਰਭਾਤ ਫੇਰੀ ਗੁਰਦੁਆਰੇ ਨੂੰ ਤੁਰ ਪਈ ਆ ਤੇ ਹੁਣ ਆਊ ਸਾਡੇ ਘਰ।
ਟਾਵਰ ਵੇਖੋ।
ਕੀ ਕੀ ਫੇਰ ਬੋਲੋ?
ਜੱਟ ਦੀ ਟੌਰ।
ਜੱਟ ਦੀ ਟੌਰ ਕਿਉਂ? ਤੇ ਸਾਬੀ ਤੇਰੀ ਟੌਰ ਦੱਸ।
ਸਾਬੀ
ਹੈ ਨਹੀਂ।
ਆਂਦਾ ਸਾਬੀ ਬਦਮਾਸ਼।
ਆਂਦਾ ਸਾਬੀ ਬਦਮਾਸ਼।
ਫਤਿਹ ਮਾਮੂ ਆ ਪੁੱਤ।
ਫਤਿਹ ਕੀ ਹੈ ਸਾਬੀ?
ਮਾਮੂ ਕਹਿੰਦਾ ਇਦਾਂ ਕਹਿੰਦਾ।
ਅੱਛਾ ਠੀਕ ਆ।
ਗਿਆ ਸਤ ਸੰਗ ਸਾਧੂਆਂ ਦਾ, ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ। ਸਤ ਸੰਗ ਸਾਧੂਆਂ ਦਾ, ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ। ਸਤ ਸੰਗ ਸਾਧੂਆਂ ਦਾ, ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ। ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ।
ਜੀ ਸਤ ਸੰਗ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤ ਸੰਗ ਸਾਧੂਆਂ ਦਾ।
ਗੁਰੂ ਨਾਨਕ ਲਈ ਧਿਆਈ, ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਉਹਨਾਂ ਦੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ, ਭੁਝੰਗੀ ਬੱਚਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤੇ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਵਸਿਆ ਰਿਆਇ। ਦੇਗ ਤੇਗ ਫਤਿਹ ਪਿਰਥ ਕੀ ਪੈਜ ਪੰਥ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ, ਦੋ ਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਸਾਜਨ ਆਏ, ਹਮ ਘਰ ਸਾਜਨ ਆਏ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ।
ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ।
ਸਾਚੈ ਮੇਲ ਮਿਲਾਏ, ਸਾਚੈ ਆਇਆ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਪੰਚ ਸ਼ਬਦ ਧੁਨ ਅਨਹਦ ਵਾਜੇ, ਪੰਚ ਸ਼ਬਦ ਧੁਨ ਅਨਹਦ ਵਾਜੇ।
ਪੰਚ ਸ਼ਬਦ ਧੁਨ ਅਨਹਦ ਵਾਜੇ, ਪੰਚ ਸ਼ਬਦ ਧੁਨ ਅਨਹਦ ਵਾਜੇ।
ਪੰਚ ਸ਼ਬਦ ਧੁਨ ਅਨਹਦ ਵਾਜੇ, ਪੰਚ ਸ਼ਬਦ ਧੁਨ ਅਨਹਦ ਵਾਜੇ।
ਪੰਚ ਸ਼ਬਦ ਧੁਨ ਅਨਹਦ ਵਾਜੇ, ਪੰਚ ਸ਼ਬਦ ਧੁਨ ਅਨਹਦ ਵਾਜੇ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਹੈਲੋ। ਓ ਪੱਟ ਰੱਖੇ ਗੁਜਰੀ ਦੇ ਨਾਲ ਜੀ, ਅਸੀਂ ਸ਼ਰਨ ਤੁਮਾਰੀ ਆਏ। ਪੱਟ ਰੱਖੇ ਗੁਜਰੀ ਦੇ ਨਾਲ ਜੀ, ਅਸੀਂ ਸ਼ਰਨ ਤੁਮਾਰੀ ਆਏ। ਪੱਟ ਰੱਖੇ ਗੁਜਰੀ ਦੇ ਨਾਲ ਜੀ, ਅਸੀਂ ਚਰਨ ਸਵਾਰੀ ਆਏ, ਪਤ ਰੱਖੋ ਗੁਜਰੀ ਦੇ ਲਾਲ ਜੀ, ਚਰਨ ਸਵਾਰੀ ਆਏ।
ਬਾਅਦ ਚ ਕੰਮ ਇਕੱਠਾ ਹੋਣ ਡਿਆ।
ਬਾਬਿਆਂ ਦਾ ਪ੍ਰਸਾਦ ਬਾਬਿਆਂ ਜਾ ਕੇ ਆਉਣਾ।
ਆਹੋ, ਚੱਲ ਲੈ ਜਾਓ ਫਿਰ ਉੱਥੇ।
ਕੋਈ ਨਹੀਂ, ਉੱਥੇ ਹੈਗੇ ਪੰਜ ਹੋਰ ਪਾ। ਨਹੀਂ, ਬੜੇ ਬੜੇ ਆ, ਬੜੇ ਬੜੇ ਆ।
ਠੀਕ ਆ, ਚੰਗਾ ਆਂਟੀ, ਬਹਿ ਜਾਓ, ਚਾਹ ਹੋਰ ਪੀ ਲਓ।
ਨਹੀਂ, ਚਾਹ ਪੀ ਲਈ ਆ ਤੇਰਾ ਸ਼ਿਕੂ ਉੱਥੋਂ।
ਸ਼ਿੱਕੂ ਮੇਰਾ ਦੇ ਜਿਓ। ਇੱਥੇ ਪਾਇਓ, ਉਹ ਤੇ ਮੇਰਾ ਸ਼ਿੱਕੂ ਲੈ ਗਈਆਂ ਤੇ।
ਪ੍ਰਵੀਨ ਚੱਲ ਗਈ ਨਾਲ?
ਪ੍ਰਵੀਨ ਦੀਦੀ ਘਰ ਨਾਲ ਹੀ ਚੱਲ ਗਈ ਆ ਉਹਨੇ।
ਫਿਰ ਮੈਂ ਲਾ ਜਾਂ ਕੜਾਈ?
ਹੈ।
ਫਿਰ ਆਣ ਕੇ ਕੱਢਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਚੱਲ ਸਕੂਲੇ। ਕਿਉਂ ਨਹੀਂ ਸਕੂਲੇ ਨਹੀਂ ਜਾਣਾ? ਕਿਉਂ ਨਹੀਂ ਜਾਣਾ? ਕਿਉਂ?
ਹੌਲੀਡੇ।
ਕਿਉਂ ਹੋਲੀਡੇ ਆ? ਵੇਖ ਲਾ ਫਿਰ।
ਵੀ ਠੰਡੀ ਬੜੀ ਹੈ ਨਾ, ਬੱਚਿਆਂ ਨੂੰ ਹੌਲੀਡੇ ਤਾਂ ਕਰਕੇ। ਠੰਡੀ ਬਹੁਤ ਹੈ ਨਾ, ਤਾਂ ਕਰਕੇ ਬੱਚਿਆਂ ਨੂੰ ਹੌਲੀਡੇ ਆ। ਨਹੀਂ ਜਾਣਾ। ਘਰ ਦੀ ਸਾਫ ਸਫਾਈ ਕਰੋ, ਮੰਮਾ ਨਾਲ ਹੈਲਪ ਕਰਾਓ, ਠੀਕ ਆ?
ਫਤਿਹ, ਚੱਜ ਨਾਲ ਬੋਲ, ਚੱਜ ਨਾਲ ਬੋਲ, ਵਧੀਆ ਕਹਿ ਸਤਿਨਾਮ ਬੋਲ, ਵਧੀਆ ਜਾ।
ਫਤਿਹਵੀਰ, ਪ੍ਰਸ਼ਾਦ ਕਿੱਥੋਂ ਲਿਆਂਦਾ ਵਾ? ਇਹ ਪ੍ਰਸ਼ਾਦ ਫੜ ਕੇ ਤੇ ਕੀ ਖਾਣ ਡੇ ਸੀ ਪ੍ਰਸ਼ਾਦ ਫੜ ਕੇ?
ਮੈਂ ਕਹਿੰਦਾ ਵਾਹਿਗੁਰੂ।
ਕਰੋ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਠੀਕ ਆ। ਵੇਲੋ ਸਾਡੀਆਂ ਮਾਮੀਆਂ ਜਿਹੜੀਆਂ ਵਾ, ਉਹ ਡਈਆਂ ਨਾਲ ਸਾਰਾ ਹੀ ਕੰਮ ਕਰਾਉਣ। ਸੁੱਖ ਡਈ ਭਾਂਡੇ ਮਾਂਜਣ, ਇੱਕ ਮਾਮੀ ਡਈ ਝਾੜੂ ਫੇਰਨ,
ਇੱਕ ਨੂੰ ਚੌਂਕੇ ਚੜ੍ਹਿਆ।
ਇੱਕ ਮਾਮੀ ਨੂੰ ਚਾੜਿਆ ਚੌਂਕੇ।
ਚੱਲ ਮਾਮੀ ਵਰਗੀ।
ਮਾਮੀ ਡਈ ਸਫਾਈਆਂ ਕਰਨ।
ਮਾਮੀਆਂ ਵਿਚਾਰੀਆਂ ਸਾਰਾ ਨਾਲ ਕੰਮ ਕਰਾ ਕੇ ਤੇ ਮੇਰੇ ਚੱਲੀਆਂ। ਮਾਮੀ ਨੇ ਅੰਦਰੋਂ ਨਿੱਕੀਆਂ, ਪਰ ਮਾਮੀ ਨੇ ਸਾਰਾ ਹੀ ਖਲਾਰਾ ਚੁੱਕਦਾ।
ਤੇ ਨਾਨੀ ਨੇ ਕੀ ਕੀਤਾ?
ਨਾਨੀ ਨੇ ਮੇਰੀਆਂ ਰਜਾਈਆਂ ਦੀ ਨੁੱਕਰਾਂ ਸੀਤੀਆਂ, ਗਲਾਫ ਇੱਧਰ ਉੱਧਰ ਹੋ ਜਾਂਦੇ ਨਾ, ਨੁੱਕਰਾਂ ਗਵਾਚ ਜਾਂਦੀਆਂ।
ਬੀਬੀਆਂ ਵੀ ਲੈਣਾ ਵੀ ਨੁਕਰਾਂ ਸੀਂਦੀ।
ਬੀਬੀ ਵੀ ਵਿਖਾ ਵੀ ਉਹ ਨੁੱਕਰਾਂ ਸੀਨ ਡਈ ਰਜਾਈਆਂ ਦੀਆਂ।
ਮੇਰੀ ਨਾਨੀ।
ਨਾਨੀ ਤੇ ਮਾਮੀ ਇੱਧਰ ਚੌਂਕੇ ਚੜੀ, ਹੁਣ ਦਾਲ ਸਬਜ਼ੀ ਆਟਾ ਗੁੰਨਣ ਲੱਗੀ ਆ। ਮੈਂ ਕਿਹਾ ਮੈਂ ਬਰਤਨਾਂ ਦੀ ਸੇਵਾ ਕਰਨਾ।
ਠੀਕ ਹੈ।
ਵੀ ਆਹ ਵੇਖ ਲਓ, ਰਜਾਈਆਂ ਸੀਣ ਡਈ, ਰਜਾਈਆਂ ਦੀਆਂ ਨੁੱਕਰਾਂ। ਪਹਿਲਾਂ ਵੀ ਸੀਤੀ ਆ ਕਦੇ, ਹੁਣ ਫੇਰ ਦੂਜੀ, ਕਿਉਂਕਿ ਰਜਾਈਆਂ ਨਾ ਵਿੱਚੋਂ ਇੱਧਰ ਉੱਧਰ ਚੱਲ ਜਾਂਦੀਆਂ ਵਾ, ਖਲੋਂਦੀਆਂ ਨਹੀਂ ਇੱਕ ਜਗ੍ਹਾ ਤੇ, ਨੁੱਕਰਾਂ ਫਿਰਦੀਆਂ ਰਹਿੰਦੀਆਂ। ਬੀਬੀ ਨੇ ਸੀਤੀਆਂ ਸਾਰੀਆਂ ਹੀ। ਗੋਪੀ ਕਹਿੰਦਾ, "ਹੈਲੋ ਗਾਇਸ, ਕੈਸੇ ਹੋ?" ਤੇ ਫਤਿਹ ਇੱਧਰ। ਫਤਿਹ, ਤੁਸੀਂ ਕੀ ਕਰਨ ਡੇ ਜੇ? ਫਤਿਹ, ਤੁਸੀਂ ਕੀ ਕਰਨ ਡੇ ਜੇ? ਹੈਂ?
ਸਤਿ ਸ਼੍ਰੀ ਅਕਾਲ ਬੁਲਾ ਦੋ, ਕਹਿ ਇਹਨੂੰ ਸੱਦ ਕੇ ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਧਰ ਮੂੰਹ ਕਰਕੇ ਕਹਿ।
ਦੱਸੋ।
ਸਤਿ ਸ਼੍ਰੀ ਅਕਾਲ।
ਅੱਛਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਹ ਕੀ ਡਿਆ ਈ ਕਰਨ?